Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਜਿਸ ਖਿਡਾਰੀ ਦੀਆਂ ਪੰਜ ਰੇਡਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਸ ਖਿਡਾਰੀ ਦਾ ਨਾਮ ਹੈ Sultan Samspur. ਦੋਸਤੋ, ਸ਼ਮਸਪੁਰ ਦਾ ਇਹ ਖਿਡਾਰੀ ਕਬੱਡੀ ਜਗਤ ਦੇ ਵਿੱਚ ਬਹੁਤ ਪਾਪੂਲਰ ਹੈ। ਵਰਲਡ ਕੱਪ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕੀਤਾ ਔਰ ਵੇਵ ਕਬੱਡੀ ਲੀਗ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕੀਤਾ। ਇੰਜੋਏ ਕਰੋ ਸੁਲਤਾਨ ਸ਼ਮਸਪੁਰ ਦੀਆਂ ਪੰਜ ਰੇਡਾਂ।
ਨੂੰ ਨਗਲਾ ਪਿੰਡ ਹੈ ਤਲਵੰਡੀ ਸਾਬੋ ਦੇ ਲਾਗੇ, ਆਪ ਸਭ ਨੂੰ ਸੱਦਾ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਸੁਲਤਾਨ
ਬਾਪ ਤਕੜਾ ਖੇਡਿਆ ਤੇ ਪੜਤ ਵੀ ਦੀ ਪਾਉਂਦਾ ਰੇਡ ਨਾਲ ਪੂਰੀ ਮੜਕ ਵੀ ਕੌਡੀ ਵਿੱਚ ਛਾਇਆ ਪੁੱਤ ਪ੍ਰੀਤੇ ਭਲਵਾਨ ਦਾ। ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਸੁਲਤਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਸੁਲਤਾਨ ਦਾ।
ਇੱਕ ਤਾਂ ਟਰੈਕਟਰ ਮੈਨੂੰ ਲੱਗਦਾ ਪਟਿਆਲੇ ਵਾਲੀ ਸਾਈਡ। ਅੱਜ ਕਹਿੰਦੇ Top ਦੀਆਂ ਟੀਮਾਂ ਇਸ ਖੇਡ ਮੈਦਾਨ ਦੇ ਵਿੱਚ ਖੇਡ ਰਹੀਆਂ। ਸੁਲਤਾਨ ਇਹ Top ਦਾ ਧਾਵੀ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਧਿਆ ਹੋਇਆ ਹੈ। ਮੋਟਰਸਾਈਕਲ ਟਰੈਕਟਰਾਂ ਦਾ ਜੇਤੂ।
ਓ ਬੱਲੇ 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 ਬੱਲੇ, ਕਹਿੰਦੇ ਸੁਲਤਾਨ।
ਉਹ ਵਾਹ,
ਜੇ ਤਾਂ ਸੁਲਤਾਨ ਦੀ ਖੇਡ ਵਧੀਆ ਲੱਗੀ, ਇੱਕ ਤਾੜੀ ਜ਼ਰੂਰ ਮਾਰ ਦਿਓ ਦਰਸ਼ਕ। ਸੁਲਤਾਨ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅਗਲੇ ਮੈਚ ਦੀਆਂ ਟੀਮਾਂ ਦਸ਼ਮੇਸ਼ ਕਲੱਬ ਕਾਲਕ ਤੇ ਬੀਲਾ, ਇਹ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਸੁਲਤਾਨ ਤੇ Jonti Kalsian ਵਾਲੇ ਦਾ ਚੱਲਦਾ ਹੋਇਆ ਮੁਕਾਬਲਾ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁੱਝੇ, ਸਾਗਰ ਵਿੱਚ ਨਾ ਪੈਂਦੇ ਕੁੱਜੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁੱਝੇ।
ਰੈਂਕੇ।
ਆ ਮੁੰਡਾ ਕਬੱਡੀ ਕੌਣ ਪਾ ਰਿਹਾ? ਪ੍ਰੀਤਮ ਸਿੰਘ ਪ੍ਰੀਤੇ ਨੂੰ ਦੁਨੀਆ ਜਾਣਦੀ ਹੈ, ਟੁੰਡਾ ਕਹਿੰਦੇ ਆ। ਉਹਦਾ ਮੁੰਡਾ ਕਬੱਡੀ ਪਾ ਰਿਹਾ ਸੌਂਸਪੁਰ ਪਿੰਡ ਦਾ ਸੁਲਤਾਨ ਪਟਿਆਲਾ।
ਦੋਸਤੋ, ਤੁਸੀਂ ਸੁਲਤਾਨ ਦੀਆਂ ਚਾਰ ਰੇਡਾਂ ਦੇਖ ਚੁੱਕੇ ਹੋ, ਇੱਕ ਰੇਡ ਅਜੇ ਵੀ ਬਾਕੀ ਹੈ। ਉਸ ਤੋਂ ਪਹਿਲਾਂ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਔਰ ਅਗਰ ਤੁਸੀਂ ਸਾਡੀ ਮੋਬਾਈਲ ਐਪ ਇੰਸਟਾਲ ਨਹੀਂ ਕੀਤੀ ਤਾਂ ਇੱਥੇ ਕਲਿੱਕ ਕਰਕੇ ਇੰਸਟਾਲ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਇੱਕ ਹੋਰ ਰਿਕੁਐਸਟ ਹੈ ਕਿ ਅਗਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਨੁਕਸ ਲੱਗਦਾ ਹੈ ਜਾਂ ਤੁਸੀਂ ਕੋਈ ਬਦਲਾਅ ਚਾਹੁੰਦੇ ਹੋ ਤਾਂ ਉਸ ਨੂੰ ਕਮੈਂਟ ਬਾਕਸ 'ਚ ਬੇਝਿਜਕ ਲਿਖਿਆ ਕਰੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਔਰ ਇੰਜੋਏ ਕਰੋ ਸੁਲਤਾਨ ਸ਼ਮਸਪੁਰ ਦੀ ਇਹ ਲਾਸਟ ਰੇਡ।
ਰੂਮੀ ਵੱਡੇ ਬਜਟ ਦੀ ਟੀਮ ਬਣਾਉਂਦੇ ਆ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਖੇਡ ਮੈਦਾਨਾਂ ਵਿੱਚ। ਕਹਿੰਦੇ ਵੀ ਹਰ ਇੱਕ ਜੱਫੇ ਤੇ ਵੱਡੇ ਮਾਇਆ ਦੇ ਗੱਫੇ ਦਿੱਤੇ ਜਾਣੇ ਆ। ਲੈ ਵੀ ਮਾਨਿਆ, ਲੈ ਸਵਾਦ ਨਾ ਹੋ ਜੇ ਨਾ ਕਿ ਭਰ ਕੇ ਮਗਰ ਲਾਤਾਂ ਲਾਉਂਦਾ, ਖਰੇ ਖਰੇ ਧਾਵੀਆਂ ਨੂੰ ਪਾਲੇ ਵਿੱਚ ਢਾਉਂਦਾ। ਕਹਿੰਦੇ ਜਾਫੀ ਬੜਾ ਜੱਗ ਤੇ ਮਸ਼ਹੂਰ ਹੈ, ਪਰ ਵੇਖੋ ਵਾਹ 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 ਵਾਹ, ਸ਼ਾਬਾਨੀ।
ਕਹਿੰਦੇ ਨੇ ਵੀ ਪ੍ਰਦੀਪ ਤੇ ਹੈਪੀ ਨੇ ਅੱਜ ਨੂੰ ਕਬੱਡੀ ਘਰ ਘਰ ਵਿੱਚ ਪਹੁੰਚਾ ਦਿੱਤੀ ਹੈ ਔਰ ਜਿੱਥੇ ਆਪਾਂ ਕਬੱਡੀ ਨੂੰ ਕੰਪਿਊਟਰ ਦੇ ਜ਼ਰੀਏ, ਨੈਟ ਦੇ ਜ਼ਰੀਏ।
ਵਰਗੇ ਨੇ, ਤਾਰੀ ਵਰਗੇ ਆ।
ਉਂਗਲਾਂ ਤੇ ਪੜੀ ਪਈ ਐ ਇਸ ਮੁੰਡੇ ਨੇ ਕਬੱਡੀ। ਆਹ ਬਲਜੀਤ ਕਾਲੋਕੇ ਦਾ ਮੇਰੇ ਵੀਰੋ, ਉਹ ਖਿਡਾਰੀ ਹੈ ਦੁਨੀਆ ਦਾ ਮਹਿੰਗੇ ਮੁੱਲ ਦੇ ਵਿੱਚ।
ਉਹਨਾਂ ਵੱਲੋਂ 500 ਦੇ ਮਾਨ ਸਨਮਾਨ ਨੇ। ਆ ਕਹਿੰਦੇ ਜਦੋਂ ਨੌਜਵਾਨ ਕਬੱਡੀ ਖੇਡਦਾ।